ਵੀਰਾਂ ਨੂੰ ਜੀ ਕੰਵਰ ਬਾਠ ਵੱਲੋਂ ਜੀ। ਤੇ ਜਿੱਦਾਂ ਕਿ ਜੀ ਸਭ ਨੂੰ ਪਤਾ ਅੱਜ ਲੋਹੜੀ ਦਾ ਤਿਉਹਾਰ ਆ, ਤੇ ਸਾਰੇ ਜਿੰਨੇ ਵੀ ਸਾਡੇ ਕਬੂਤਰਬਾਜ਼ ਵੀਰ ਆ, ਖਿਡਾਰੀ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ। ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਲਾਈਵ ਨੂੰ, ਤੇ ਭਰਾ ਜੁੜਨਗੇ ਨਾਲ, ਤੇ ਨਾਲੇ ਆਪਾਂ ਦੋ ਚਾਰ ਗੱਲਾਂ ਵੀ ਜਿਹੜੀਆਂ ਵਾ ਕਰਾਂਗੇ ਜੀ। ਤੇ ਲਾਈਵ ਹੋਏ ਆ, ਬਹੁਤ ਬਹੁਤ ਮੁਬਾਰਕਾਂ ਜੀ ਜਿਹੜੇ ਵੀ ਵੀਰ ਆਪਾਂ ਨੂੰ ਪਿਆਰ ਕਰਦੇ ਆ, ਲਾਈਕ ਕਰਦੇ ਆ, ਉਹਨਾਂ ਸਾਰਿਆਂ ਨੂੰ ਕੰਵਰ ਬਾਠ ਪੀਜਨ ਵੱਲੋਂ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਜੀ। ਤੇ ਬਿਲਕੁਲ ਜੀ ਸਵੇਰੇ ਸਾਰਿਆਂ ਨੇ ਸੱਜਣਾ ਭਰਾਵਾਂ ਨੇ ਇਕੱਠੇ ਹੋਣਾ ਵਾ, ਤੇ ਉਹਦੇ ਵਿੱਚ ਕੋਈ ਮਾਈਂਡ ਨਾ ਕਰੇ ਵੀ ਉੱਧਰ ਕਿਉਂ ਗਿਆ ਜਾਂ ਇੱਦਾਂ, ਹੈ ਨਾ। ਤੇ ਆਪਾਂ ਰਲ ਮਿਲ ਕੇ ਸਾਰੇ ਭਰਾ ਸ਼ੌਂਕ ਵਧਾਈਏ kabuterbazi ਦਾ। ਤੇ ਬੜੀ ਉਮੀਦ ਹੈਗੀ ਆ ਸੱਜਣਾ ਬੇਲੀਆਂ ਕੋ, ਭਰਾਵਾਂ ਕੋ, ਸੀਨੀਅਰਸ ਉਸਤਾਦ ਸਾਹਿਬਾਨ ਜੀ, ਤੇ ਜ਼ਰੂਰ ਜਿਹੜੇ ਆ ਜੁੜਨਗੇ ਨਾਲ ਆਪਣੇ। ਲਿੰਕ ਸ਼ੇਅਰ ਕੀਤਾ ਵਾ, ਬਾਕੀ ਵੇਖੋ ਕੀ ਬਣਦਾ ਵਾ ਜੀ। ਤੇ ਮੋਸਟ welcome ਹੈ ਜੀ। ਜਿੱਦਾਂ ਆਪਣੇ ਮਾਣਯੋਗ ਸਭ ਸੀਨੀਅਰਸ ਹੈਗੇ ਆ, ਤੇ ਸਵੇਰੇ ਖੁਸ਼ੀ ਖੁਸ਼ੀ ਨਾਲ ਲੋਹੜੀ ਦਾ ਤਿਉਹਾਰ ਜਿਹੜਾ ਵਾ ਉਹ ਮਨਾਇਆ ਜਾਵੇ ਜੀ। ਆਜੋ ਮੇਰੇ ਭਰਾ, ਲਾਈਵ ਹੋਏ ਆ, ਬਾਠ ਸਾਹਿਬ ਹੁਣੀ ਲਾਈਵ ਹੋਏ ਆ ਜੀ, ਆਜੋ। ਟਾਈਮ ਬਹੁਤ ਹੋ ਗਿਆ, ਬਾਰਾਂ ਵਜੇ ਤੋਂ ਬਾਅਦ ਹੀ ਮੈਂ ਕਿਹਾ ਚਲੋ ਵਧਾਈ ਦਿੰਦੇ ਆ ਸਾਰੇ ਭਰਾਵਾਂ ਨੂੰ, ਤੇ ਦੇਣੀ ਵੀ ਬਣਦੀ ਆ ਜੀ। ਆ ਵੀਰ ਹੁਣੀ ਆਪਣੇ ਨਾਲ ਜੁੜੇ ਆ, ਤੇ ਵੀਰ ਜੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਭਰਾ ਜੀ ਲਾਈਵ ਨੂੰ। ਤੇ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ ਤੁਹਾਨੂੰ, ਜਿਹੜੇ ਵੀਰ ਜੁੜੇ ਆ ਨਾਲ। ਸੋ ਗੱਲਾਂ ਬਾਤਾਂ ਉਹਦੇ ਉੱਪਰ ਰਿਕਾਰਡਡ ਵੀਡੀਓ ਬਣਾਵਾਂਗੇ ਕੱਲ੍ਹ ਨੂੰ। ਤੇ ਵਧੀਆ ਅੰਮ੍ਰਿਤਸਰ ਦਾ ਸ਼ੌਂਕ ਹੋਏਗਾ ਦੋ ਹਜ਼ਾਰ ਛੱਬੀ ਦਾ। ਉਮੀਦ ਅਰਦਾਸਾਂ ਜ਼ਰੂਰ ਕਰਿਓ ਕਿ ਦੋ ਹਜ਼ਾਰ ਛੱਬੀ ਦਾ ਸ਼ੌਂਕ ਵਧੀਆ ਹੋਵੇ ਜੀ। ਸਾਰੇ ਭਰਾ ਰਲ ਮਿਲ ਕੇ ਸ਼ੌਂਕ ਕਰਨ ਤੇ ਦੁਆ ਕਰਿਓ kabuterbazi ਬਿਲਕੁਲ ਸਹੀ ਹੋਵੇ। ਟਾਈਮ ਲੱਗਦਾ ਹੁੰਦਾ ਹਰੇਕ ਚੀਜ਼ ਨੂੰ, ਤੇ ਜਿਹੜੀ ਚੀਜ਼ ਜਿੱਥੇ ਹੈਗੀ ਆ ਉਹਨੂੰ ਉੱਥੇ ਰਹਿਣ ਦਿਓ। ਟੇਬਲ ਟਾਕ ਦੇ ਉੱਤੇ ਹੀ ਜਿਹੜੀ ਗੱਲ ਹੋਏਗੀ ਸਾਰੇ ਭਰਾਵਾਂ ਨਾਲ, ਤੇ ਅਸੀਂ ਤੇ ਔਨ ਮੀਡੀਆ ਪਰਸਨ ਸਾਰੀ ਕਵਰੇਜ ਕਰਾਂਗੇ ਜੀ। ਸਾਡੇ ਲਈ ਸਾਰੇ ਇੱਕ ਬਰਾਬਰ ਆ, ਸਾਡੇ ਲਈ ਕੋਈ ਵੀ ਬੇਗਾਨਾ ਨਹੀਂ ਗਾ।
ਠੀਕ ਹੈ ਜੀ। ਜੇ ਸਾਨੂੰ ਕਵਰ ਉਸਤਾਦ ਜੀ ਹੁਣੀ ਸੱਦ ਸਕਦੇ ਆ ਤੇ ਸਾਡੇ ਮਾਣਯੋਗ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ ਉਸਤਾਦ ਜੀ ਹੁਣੀ, ਸ਼ੀਨਾ ਗਰੁੱਪ ਛੱਤ ਕੁੱਕੜਾਂ ਵਾਲੀ, ਤੇ ਉਹ ਵੀ ਸਾਨੂੰ ਛੱਤ ਬੁਲਾ ਸਕਦੇ ਆ ਜੀ, ਅਸੀਂ ਹਾਜ਼ਰ ਹੋਵਾਂਗੇ ਉਹਨਾਂ ਕੋਲ ਵੀ ਜੀ। ਉਹ ਵੀ ਸਾਡੇ ਵੱਡੇ ਆ, ਸੀਨੀਅਰ ਆ, ਤੇ ਨਾ ਆਪਾਂ ਉਹਨਾਂ ਨੂੰ ਅੱਜ ਤੱਕ ਕਦੀ ਨਾ ਕੀਤੀ ਆ ਤੇ ਨਾ ਕਰਾਂਗੇ। ਤੇ ਗੁਰਦਾਸਪੁਰ ਵੀ ਜੱਗੀ ਉਸਤਾਦ ਜੀ ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੇ ਵੀ ਟੂਰਨਾਮੈਂਟ ਅਨਾਉਂਸਮੈਂਟ ਕਰਤੇ ਆ ਜੀ। ਤੇ ਨਾਲ ਆਪਣੇ ਹੈਪੀ ਭਾਜੀ ਹੋਣੀ ਛੱਤ ਮਾਨੇਪੁਰ ਵਾਲੀ, ਉਹਨਾਂ ਨੇ ਵੀ ਹਰ ਸਾਲ ਦੀ ਤਰ੍ਹਾਂ ਮੋਟਰਸਾਈਕਲ ਜਿਹੜਾ ਵਾ ਸਪਾਂਸਰ ਕੀਤਾ ਵਾ। ਤੇ ਮੈਂ ਵੀਡੀਓ ਵੇਖੀ ਆ ਜੀ ਜੱਗੀ ਉਸਤਾਦ ਜੀ ਉਹਨਾਂ ਦੀ, ਤੇ ਉਹਨਾਂ ਨੇ ਵੀ ਆਪਣੇ ਟੂਰਨਾਮੈਂਟ ਅਨਾਉਂਸਮੈਂਟ ਕਰਤੇ ਆ। ਤੇ ਆਪਾਂ ਜ਼ਰੂਰ ਹੈਪੀ ਜਿਹੜੇ ਆਪਣੇ ਭੁਬਲੀ ਸਾਹਿਬ ਆ ਉਹਨਾਂ ਕੋਲ ਜਾਵਾਂਗੇ, ਗੱਲਬਾਤ ਕਰਾਂਗੇ। ਤੇ ਧਾਰੀਵਾਲ ਦੇ ਵਿੱਚ ਜਿਹੜੀਆਂ ਮੇਨ ਛੱਤਾਂ ਵਾ ਤੇ ਜ਼ਰੂਰ ਟਾਈਮ ਲਾਵਾਂਗੇ, ਫੋਨ ਜ਼ਰੂਰ ਕਰਾਂਗੇ ਜੀ। ਤੇ ਸਾਨੂੰ ਪੂਰਾ ਯਕੀਨ ਆ ਸਾਨੂੰ ਟਾਈਮ ਵੀ ਮਿਲੇਗਾ। ਤੇ ਬਾਕੀ ਸਮੇਂ ਦੇ ਹਿਸਾਬ ਨਾਲ ਕੋਈ ਵਾਧੇ ਘਾਟੇ ਹੋ ਜਾਂਦੇ ਆ, ਬੰਦਾ ਨਹੀਂ ਮਾੜਾ ਹੁੰਦਾ, ਟਾਈਮ ਮਾੜਾ ਹੋ ਜਾਂਦਾ। ਤੇ ਸਾਡੀ ਤੇ ਇਹੋ ਦੁਆ ਵਾ ਜੀ, ਅੰਮ੍ਰਿਤਸਰ ਦਾ ਸ਼ੌਂਕ ਵਧੀਆ ਹੋਵੇ, ਠੀਕ ਆ, ਤੇ ਚੜ੍ਹਦੀ ਕਲਾ 'ਚ ਰਵੇ ਅੰਮ੍ਰਿਤਸਰ ਦਾ ਸ਼ੌਂਕ, ਕਿਉਂਕਿ ਸਭ ਦੀਆਂ ਨਿਗਾਹ ਜਿਹੜੀਆਂ ਟਿਕੀਆਂ ਹੁੰਦੀਆਂ ਉਹ ਅੰਮ੍ਰਿਤਸਰ ਦੇ ਉੱਤੇ ਟਿਕੀਆਂ ਹੁੰਦੀਆਂ। ਤੇ ਹੁਣ ਵੀ ਸਾਰੀ ਨਿਗਾਹ ਜਿਹੜੀ ਆ ਅੰਮ੍ਰਿਤਸਰ ਦੇ ਉੱਤੇ ਹੀ ਟਿਕੀ ਆ। ਤੇ ਗਰੁੱਪਾਂ ਦੇ ਵਿੱਚ ਆਉਣ ਤੋਂ ਤੇ ਵੈਸੇ ਡਰ ਹੀ ਲੱਗਦਾ ਭਾਈ, ਸਿੱਧੀ ਜਿਹੜੀ ਗੱਲ ਆ, ਆਪਾਂ ਗਰੁੱਪ 'ਚ ਬਹੁਤ ਘੱਟ ਆ ਰਹੇ ਹਾਂ, ਬਹੁਤ ਜ਼ਿਆਦਾ ਘੱਟ ਵੀ। ਨਹੀਂ ਤਾਂ ਅੱਗੇ ਵੀਡੀਓ ਲਾਈਕ ਵੀ ਕਰੀਦੀ, ਸ਼ੇਅਰ ਵੀ ਕਰੀਦੀ, ਕਮੈਂਟ ਵੀ ਕਰੀਦਾ ਸੀ, ਪਰ ਹੁਣ ਵੀ ਹਿਸਾਬ ਇੱਦਾਂ ਦਾ ਹੋ ਗਿਆ ਵਾ ਵੀ ਥੋੜ੍ਹਾ ਜਿਹਾ ਨਾ ਬੰਦਾ ਪਰੇਸ਼ਾਨੀ ਜਿਹੀ ਹੋ ਜਾਂਦੀ ਵੀ ਕੀ ਕੀ ਕਰੇ ਬੰਦਾ ਯਾਰ। ਤੇ ਸਾਡੀ ਤੇ ਗੁਰੂ ਰਾਮਦਾਸ ਗਾੜੀ ਇਹੋ ਬੇਨਤੀ ਆ ਵੀ ਸਾਰੇ ਸੀਨੀਅਰ ਸਾਡੇ ਤੋਂ ਵੱਡੇ ਆ ਜੀ, ਜਿੰਨੀ ਸਾਡੀ ਉਮਰ ਆ ਓਨਾ ਉਹਨਾਂ ਦਾ ਤਜਰਬਾ ਵਾ, ਤੇ ਸਾਰੇ ਇਕੱਠੇ ਹੋ ਜਾਣ। ਤੇ ਆਹ ਜਿਹੜੇ ਭਰਾ ਜੁੜੇ ਆ ਨਾਲ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਭਰਾ ਜੁੜੇ ਆ, ਦਸ ਬਾਰਾਂ ਜਾਣੇ ਜੁੜੇ ਆ ਜੀ। ਤੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਭਾਈ ਤੁਸੀਂ ਕਰ ਸਕਦੇ ਜੋ, ਠੀਕ ਆ। ਕਿਉਂਕਿ ਕਈ ਵੀਰਾਂ ਨੂੰ ਐਂ ਲੱਗਦਾ ਵਾ ਵੀ ਖਰੇ ਆਪਾਂ ਇੱਕ ਚੀਜ਼ ਦੀ ਹੀ ਪ੍ਰਮੋਸ਼ਨ ਕਰਦੇ ਹਾਂ, ਤੇ ਆਪਣਾ ਹੋਰ ਕੋਈ ਕਾਰੋਬਾਰ ਤੇ ਹੈ ਨਹੀਂ ਭਾਜੀ, ਇਹੋ ਹੀ ਆਪਣਾ ਕਾਰੋਬਾਰ ਆ।
ਤੇ ਇਹ ਤੋਂ ਹੀ ਸਾਰਾ ਸਾਡਾ ਸਰਕਲ ਚੱਲਦਾ ਵਾ। ਤੇ ਸਾਨੂੰ ਬੜੀ ਉਮੀਦ ਹੈ ਕਿ ਵਧੀਆ ਸ਼ੌਂਕ ਹੋਏਗਾ ਤੇ ਵਧੀਆ ਛੱਤਾਂ ਦਾ ਸ਼ੌਂਕ ਵੀ ਆਪਾਂ ਕਰਾਵਾਂਗੇ ਸਭ ਨੂੰ। ਤੇ ਜਿਹੜੇ ਰੁੱਸੇ ਆ ਸਾਡੇ ਤੋਂ ਭਰਾ ਜਿਹੜੇ, ਤੇ ਪਰਮਾਤਮਾ ਕਰੇ ਸਾਰੇ ਮਿਲਣ ਜੀ ਆਪਸ ਦੇ ਵਿੱਚ। ਗਲਤੀਆਂ ਗੁਸਤਾਖੀਆਂ ਹੋ ਜਾਂਦੀਆਂ ਵਾ, ਕਿਤੇ ਅਸੀਂ ਵੀ ਗਲਤ ਹੋ ਸਕਦੇ ਹਾਂ, ਠੀਕ ਆ। ਇਹ ਨਹੀਂ ਵੀ ਅਸੀਂ ਗਲਤ ਨਹੀਂ ਹੋ ਸਕਦੇ, ਅਸੀਂ ਵੀ ਗਲਤ ਹੋ ਸਕਦੇ ਹਾਂ। ਪਰ ਜਿੱਥੇ ਗਲਤੀ ਆ ਤੇ ਤੁਸੀਂ ਸਾਨੂੰ ਪਰਸਨਲ ਮੈਸੇਜ ਕਰੋ। ਗਰੁੱਪ ਦੇ ਵਿੱਚ ਕੋਈ ਵੀ ਮੇਰਾ ਭਰਾ ਜਾਂ ਸਾਡੇ ਤੋਂ ਵੱਡੇ ਸੀਨੀਅਰਸ, ਗਰੁੱਪ ਦੇ ਵਿੱਚ ਨਾ ਹੀ ਗੱਲ ਕਰੀਏ ਆਪਾਂ, ਤੇ ਕਿਉਂਕਿ ਸਾਨੂੰ ਫੋਨ ਕੁਦਰਤੀ ਆਉਂਦੇ, ਕਮੈਂਟ ਆਉਂਦੇ ਨਾ ਜਦੋਂ ਥੱਲੇ ਵੀਡੀਓ ਦੇ ਥੱਲੇ, ਤੇ ਬੜੀ ਬੜੀ ਦੂਰੋਂ ਕਮੈਂਟ ਆਉਂਦੇ ਆ ਤੇ ਉਹ ਪੁੱਛਦੇ ਆ ਫਿਰ। ਤੇ ਅੱਜ ਇੱਕ ਵੀਡੀਓ ਪਾਈ ਸੀ ਤੇ ਉਹਦੇ ਥੱਲੇ ਕਮੈਂਟ ਆਇਆ ਸੀ ਵੀ ਹਾਂਜੀ ਜੀ, ਤੁਸੀਂ ਅੰਮ੍ਰਿਤਸਰ ਦਾ ਸ਼ੌਂਕ ਖਰਾਬ ਕੀਤਾ ਹੋਇਆ ਵਾ। ਤੇ ਸ਼ੌਂਕ ਖਰਾਬ ਕਰਨ ਦੇ ਵਿੱਚ ਸਾਨੂੰ ਕੋਈ ਸਮਝ ਹੀ ਨਹੀਂ ਲੱਗੀ ਵੀ ਕਿੱਦਾਂ ਖਰਾਬ ਕੀਤਾ ਵਾ। ਅਸੀਂ ਤੇ ਤਿੰਨ ਭਰਾ ਹੈਗੇ ਆ, ਚਾਰ, ਆਪਣੇ ਜਗਮੋਹਨ ਵੀਰ ਜੀ ਹੋਣੀ ਆ, ਉਹ ਵੀ ਬੜਾ ਵਧੀਆ YouTube ਦੇ ਉੱਤੇ ਸ਼ੌਂਕ ਨੂੰ ਪ੍ਰਮੋਟ ਕਰਨ ਡਏ ਆ। ਤੇ ਜੇ ਡੀ ਐਸ ਵੀਰ ਹੈਗਾ ਵਾ ਤੇ ਤੁਹਾਡਾ ਭਰਾ Kawar Batth ਹੈਗਾ ਵਾ। ਸਾਨੂੰ ਤੁਸੀਂ ਯਾਦ ਕਰੋ, ਅਸੀਂ ਹਾਜ਼ਰ ਹਾਂ ਜੀ ਸਭ ਦੇ ਕੋਲ। ਸਾਡੇ ਲਈ ਸਾਰੇ ਇੱਕ ਬਰਾਬਰ ਆ, ਕੋਈ ਸਾਡੇ ਲਈ ਬੇਗਾਨਾ ਨਹੀਂ ਗਾ, ਠੀਕ ਹੈ ਜੀ। ਤੇ ਬਸ ਅਖੀਰ ਦੇ ਵਿੱਚ ਆਪਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਦੋ ਹਜ਼ਾਰ ਛੱਬੀ ਜਿਹੜਾ ਵਾ ਸਾਰਿਆਂ ਲਈ ਵਧੀਆ ਵਧੀਆ ਸ਼ੌਂਕ ਹੋਵੇ, ਠੀਕ ਹੈ ਜੀ। ਬਾਕੀ ਜੇ ਸਪੋਰਟ ਕਰ ਦੋਗੇ ਠੀਕ ਆ, ਨਹੀਂ ਤਾਂ ਸ਼ੁਕਰੀਆ ਜਨਾਬ, ਆਪਾਂ ਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਗਾ। ਤੇ kabuterbazi ਜਿੰਦਾਬਾਦ ਹੋਣੀ ਚਾਹੀਦੀ ਆ, ਕੋਈ ਚੱਕਰ ਨਹੀਂ, ਠੀਕ ਹੈ ਜੀ। ਧੰਨਵਾਦ, ਸ਼ੁਕਰੀਆ। ਤੇ ਜਿੰਨੇ ਵੀ ਕਬੂਤਰਬਾਜ਼ ਭਰਾ ਵਾ ਸਾਡੇ ਸੀਨੀਅਰਸ ਜਾਂ ਸਾਡੇ ਹਾਣ ਦੇ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਧੰਨਵਾਦ ਜੀ ਸਭ ਵੀਰਾਂ ਦਾ।